ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਝੋਨੇ ਦੇ ਨਿਸਾਰੇ ਸ਼ੁਰੂ ਹੋਣ ਤੋਂ, ਮੁੰਜਰ ਬਣਨ ਦੇ ਸ਼ੁਰੂ ਹੋਣ ਤੋਂ ਲੈ ਕੇ ਝੋਨੇ ਦੇ ਪਕਾ ਤੱਕ ਆਪਾਂ ਕੁਝ ਅਵਸਥਾਵਾਂ ਦੇ ਉੱਪਰ ਗੱਲਬਾਤ ਕਰਾਂਗੇ, ਖੁੱਲ੍ਹ ਕੇ ਚਰਚਾ, ਕਿ ਬਾਹਰੋਂ ਕੁਝ ਨਹੀਂ ਲੈ ਕੇ ਆਉਣਾ, ਸਿਰਫ ਪਾਣੀ ਲਾਉਣ ਦੇ ਤਰੀਕਿਆਂ ਅਤੇ ਢੰਗਾਂ 'ਤੇ ਆਪਾਂ ਗੱਲਬਾਤ ਕਰਨੀ ਹੈਗੀ ਕਿ ਤੇਲਾ ਘੱਟ ਆਵੇ, ਸੁੰਡੀ ਘੱਟ ਆਵੇ, ਫਸਲ ਡਿੱਗੇ ਨਾ, ਇੱਕਸਾਰ ਪਕਾ ਹੋ ਜੇ, ਝਾੜ ਵਧੀਆ ਆਵੇ, ਫੋਕ ਬਣੇ ਨਾ। ਠੀਕ ਹੈ, ਕਿਉਂਕਿ 8 ਅਵਸਥਾਵਾਂ, ਬੱਲੀ ਬਣਨੀ ਸ਼ੁਰੂ ਹੁੰਦੀ ਹੈਗੀ ਹੈ, ਠੀਕ ਹੈ, ਮੁੰਜਰ ਕਹਿ ਦਿੰਦੇ ਆਪਾਂ, ਵਾਰ ਵਾਰ ਬੱਲੀ ਕਹਿ ਦਿੰਦੇ ਕਈ ਵੀਡੀਓ ਦੇ ਵਿੱਚ, PI stage ਕਹਿੰਦੇ ਹਾਂ ਆਪਾਂ। ਫਿਰ ਉਹ ਮੁੰਜਰ ਬਣ ਕੇ ਬਾਹਰ ਵੱਲ ਚੱਲਣਾ ਸ਼ੁਰੂ ਹੁੰਦੀ ਹੈ, ਬੂਟਿੰਗ ਕਹਿ ਦਿੰਦੇ ਹਾਂ। ਫਿਰ ਉਹ ਹੈਡਿੰਗ ਆਉਂਦੀ ਹੈ, ਉਹਦੇ ਵਿੱਚ ਮੁੰਜਰ ਜਿਹੜੀ ਬਾਹਰ ਆ ਕੇ ਕਿਤੇ ਕਿਤੇ ਸਿੱਧੀ ਮੁੰਜਰ ਦਿਖਾਈ ਦਿੰਦੀ ਹੈ, ਪੈਨੀਕਲ ਐਮਰਜੈਂਸ ਕਹਿ ਦਿੰਦੇ ਹਾਂ, ਵੀ ਛਿੱਟਾ ਬਾਹਰ ਆਉਣ ਲੱਗ ਗਿਆ ਜੀ, ਮੁੰਜਰ ਬਾਹਰ ਆਉਣ ਲੱਗ ਗਈ। ਜਾਂ ਉਸ ਤੋਂ ਬਾਅਦ ਫਿਰ ਪੂਰਨ ਤੌਰ 'ਤੇ ਜਿਹੜੇ ਸਾਰੇ ਛਿੱਟੇ ਉਹ ਫੁੱਲ ਲੈਣ ਲੱਗ ਜਾਂਦੇ ਹੈਗੇ ਆ, ਫਲਾਵਰਿੰਗ ਸਟੇਜ ਕਹਿ ਦਿੰਦੇ ਆ। ਫਿਰ ਫੁੱਲ ਝੜ ਜਾਂਦਾ ਹੈਗਾ, ਫਿਰ ਆਪਾਂ ਦੋਧਾ ਅਵਸਥਾ ਕਹਿ ਦਿੰਦੇ ਹਾਂ। ਫਿਰ ਦੋਧਾ ਵੀ ਸਖਤ ਹੋਣ ਲੱਗ ਜਾਂਦਾ, ਕਰੀਮ ਬਣਨ ਲੱਗ ਜਾਂਦਾ, ਫਿਰ ਆਪਾਂ ਨੂੰ ਸੋਫਟ ਆਫ ਸਟੇਜ ਕਹਿ ਦਿੰਦੇ ਹਾਂ। ਫਿਰ ਉਹ ਦੋਧੇ ਤੋਂ ਬਾਅਦ ਦੋਧਾ ਗਿਰੀ ਬਣਨ ਲੱਗ ਜਾਂਦਾ ਹੈਗਾ ਕਰੀਮ ਤੋਂ ਬਾਅਦ, ਅਤੇ ਉਹਦੇ ਵਿੱਚ ਜਿਹੜਾ ਰੰਗ ਵੀ ਹੈਗਾ ਭੂਰਾ ਹੋਣ ਲੱਗ ਜਾਂਦਾ, ਬਰਾਊਨ ਹੋਣ ਲੱਗ ਜਾਂਦਾ, ਸੁਨਹਿਰੀ ਰੰਗ ਹੋਣ ਲੱਗ ਜਾਂਦਾ ਦਾਣੇ ਦੇ ਸੱਕ ਦਾ ਬਾਹਰਲੇ ਪਾਸਿਓਂ ਛਿਲਕ ਦਾ, ਤਾਂ ਆਪਾਂ ਨੂੰ ਹਾਰਡ ਆਫ ਸਟੇਜ ਕਹਿ ਦਿੰਦੇ ਹਾਂ, ਪੂਰਨ ਤੌਰ 'ਤੇ ਮੈਚੁਰ ਕ੍ਰੌਪ ਕਹਿ ਦਿੰਦੇ ਹਾਂ। ਇਹ ਜਿਹੜੀਆਂ ਅਵਸਥਾਵਾਂ ਹੈਗੀਆਂ, ਇਹਨਾਂ 'ਤੇ ਆਪਾਂ ਨੇ ਪਾਣੀ ਪ੍ਰਬੰਧਨ ਕਰਨਾ। ਠੀਕ ਹੈ, jhona ਲਾਉਣ ਵੇਲੇ ਪਾਣੀ ਵੱਧ ਵੁੱਧ ਲੱਗ ਗਿਆ, ਇਕੱਲੇ ਜਿੰਕ ਦੀ ਘਾਟ ਆ ਸਕਦੀ ਹੈ, ਕੋਈ ਐਡੀ ਵੱਡੀ ਦਿੱਕਤ ਨਹੀਂ ਆਉਂਦੀ। ਜਿੱਥੇ ਪਾਣੀ ਚੰਗੇ ਹੈ, ਪਾਣੀ ਉਹ ਝੋਨੇ ਨੂੰ ਵੱਧ ਲੱਗਦਾ, ਫਲੱਡਡ ਵਾਟਰ ਲੱਗਦਾ, ਉੱਥੇ ਕਈ ਵਾਰ ਟਿੱਲਰ ਵਧੀਆ ਬਣਾ ਜਾਂਦਾ, ਤੁਹਾਡਾ ਜੀ ਜਿਹਾ ਖੁਸ਼ ਹੋ ਜਾਂਦਾ ਹੈਗਾ। ਝੋਨੇ ਦੇ ਵਿੱਚ ਨਿਸਾਰਾ ਹੋਣ, ਨਿਸਾਰੇ ਦੀ ਸ਼ੁਰੂਆਤ ਤੋਂ ਪਹਿਲਾਂ PI ਅਵਸਥਾ, ਜਦੋਂ ਝੋਨੇ ਨੇ ਪੂਰਾ ਬੂਟਾ ਮਾਰ ਲਿਆ, ਝੋਨੇ ਨੇ ਆਪਦੀ ਹਾਈਟ ਵੀ ਕਰ ਲਈ, ਸਟੈਮ ਲੌਂਗੇਸ਼ਨ ਵੀ ਕਰ ਲਿਆ, ਉਸ ਤੋਂ ਬਾਅਦ ਉਹਨੇ ਬੱਲੀ ਬਣਾਉਣੀ ਸੀਗੀ। ਉਸ ਅਵਸਥਾਵਾਂ ਤੋਂ ਪਹਿਲਾਂ ਪਹਿਲਾਂ ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਸੀ ਸਮਾਨ, ਗਰੋਥ ਪ੍ਰਮੋਟਰ, ਸਾਰਾ ਕੁਛ, ਤੁਹਾਡਾ ਬੂਟਾ ਬਣ ਜਾਵੇ। ਹੁਣ ਬੂਟਾ ਤਾਂ ਬਣ ਗਿਆ, ਬੂਟਾ ਹਾਈਟ ਵੀ ਲੈ ਗਿਆ, ਹੁਣ ਬੂਟੇ ਦੇ ਵਿੱਚ ਪਾਣੀ ਪ੍ਰਬੰਧਨ ਕਰਨਾ, ਅਤੇ ਜੇ ਸੋਕਾ ਲਵਾਉਣਾ ਸੀ ਤਾਂ ਇਸ ਤੋਂ ਪਹਿਲਾਂ ਲਵਾਉਣਾ ਸੀ। ਮੈਂ ਇਸ 'ਤੇ ਪਹਿਲਾਂ ਕਾਫੀ ਵੱਡੀ ਚਰਚਾ ਕੀਤੀ ਹੈਗੀ ਆ ਕਿ ਬੂਟਾ ਜੜ੍ਹਾਂ ਵਧੀਆ ਬਣਾ ਲਏ, ਉਹਨੂੰ ਜ਼ਿਆਦਾ ਏਰੀਆ ਉਹਦੇ ਖੇਤਰ ਦੇ ਵਿੱਚ ਬਣੇ ਭੋਜਨ ਨੂੰ ਗ੍ਰਹਿਣ ਕਰਨ ਦਾ, ਤਾਂ ਸੋਕਾ ਲਵਾਉਣਾ ਜ਼ਰੂਰੀ ਸੀਗਾ ਵੀ ਫਸਲ ਫਿਰ ਡਿੱਗਦੀ ਵੀ ਨਹੀਂ ਹੈਗੀ, ਫਸਲ ਨਵੀਆਂ ਜੜ੍ਹਾਂ ਦਾ ਵਿਕਾਸ ਵੀ ਬਣਾ ਕੇ ਰੱਖਦੀ ਹੈਗੀ। ਪਾਣੀ ਹਾਂ ਜ਼ਰੂਰੀ ਬਹੁਤ ਹੈਗਾ ਸਾਰੀ ਫਸਲ ਦੀਆਂ ਸਾਰੀਆਂ ਅਵਸਥਾਵਾਂ 'ਤੇ, ਪਰ ਜਿਹੜੀਆਂ ਇਹ ਅਵਸਥਾਵਾਂ ਹੈਗੀਆਂ ਵੀ ਜਦੋਂ ਬੱਲੀ ਬਣਨੀ ਸ਼ੁਰੂ ਹੁੰਦੀ ਹੈ, ਮੁੰਜਰ ਨਿੱਕੀ ਜਿਹੀ ਬਣਨੀ ਸ਼ੁਰੂ ਹੁੰਦੀ ਆ ਅਤੇ ਮੁੰਜਰ ਝੁਕ ਕੇ ਪੂਰਨ ਤੌਰ 'ਤੇ ਰੰਗ ਸ਼ੇਪ ਸਾਈਜ਼ ਲੈ ਜਾਂਦੀ ਹੈ, ਉਸ ਅਵਸਥਾਵਾਂ ਦੇ ਵਿੱਚ ਜਿਹੜਾ ਇਹ ਸਮਾਂ ਹੈਗਾ, ਇਹ 28-30 ਦਿਨ ਦਾ ਸਮਾਂ ਹੈਗਾ, ਇਹਦੇ ਵਿੱਚ ਕੁਛ ਕੀਤੀਆਂ ਗਲਤੀਆਂ ਤੁਹਾਡੀਆਂ ਮਹਿੰਗੀਆਂ ਪੈਂਦੀਆਂ, ਤੁਹਾਨੂੰ ਝੋਨੇ ਦਾ ਨੁਕਸਾਨ ਕਰ ਸਕਦੀਆਂ। ਨੋਟ ਕਰ ਲਿਓ।
ਜੇਕਰ ਦੋਧਾ ਅਵਸਥਾ 'ਤੇ, ਠੀਕ ਹੈ, ਛਿੱਟਾ ਬਾਹਰ ਨਿਕਲ ਰਿਹਾ, ਬੱਲੀ ਬਾਹਰ ਨਿਕਲ ਰਹੀ ਹੈ, ਮੁੰਜਰ ਬਾਹਰ ਨਿਕਲ ਰਹੀ ਹੈ, ਤੁਸੀਂ 2, 2.5, 3 ਇੰਚ ਪਾਣੀ ਖੜ੍ਹਾ ਹੀ ਰੱਖਦੇ ਹੋ। ਸਾਡੇ ਤਾਂ ਜੀ ਖੇਤ 'ਚ ਪਾਣੀ ਸੁੱਕਦਾ ਹੀ ਨਹੀਂ, ਸਾਡੇ ਤਾਂ ਜੀ ਕਿਆਰੇ ਬਹੁਤ ਵੱਡੇ ਆ, ਸਾਡੇ ਤਾਂ ਲਾਈਟ ਬਹੁਤ ਆਉਂਦੀ ਹੈ ਜੀ, ਸਾਡੇ ਤਾਂ ਨਹਿਰੀ ਪਾਣੀ ਬਹੁਤ ਜ਼ਿਆਦਾ ਆ। ਕੋਈ ਬਹਾਨਾ ਮਾਰੋਗੇ? ਮੀਂਹ ਵਰਖਾ ਪੈਂਦੀ ਆ ਤਾਂ ਸਾਰਿਆਂ ਵਾਸਤੇ ਉਹਦਾ ਕੋਈ ਆਪਾਂ ਉਹਦਾ ਨਹੀਂ ਆਪਾਂ ਕੋਈ ਕੰਟਰੋਲ ਕਰ ਸਕਦੇ। ਹਾਂ, ਬਾਕੀ ਜਿਹੜੇ ਵੀ ਕਾਰਨ ਹੈਗੇ ਪਾਣੀ ਲਾਉਣ ਦੇ, ਤੁਹਾਨੂੰ ਸੁਧਾਰਨੇ ਪੈਣੇ ਆ। ਪਾਣੀ ਨਜਾਇਜ਼ ਲੱਗੇਗਾ ਤਾਂ ਇੱਕ ਸਾਰ ਫਸਲ ਨਹੀਂ ਪੱਕੇਗੀ, ਝੋਨੇ ਦੇ ਵਿੱਚ ਤੇਲੇ ਆਉਣ ਦਾ ਸਿਸਟਮ ਬਣ ਸਕਦਾ ਹੈਗਾ, jhona ਡਿੱਗ ਸਕਦਾ ਹੈਗਾ, ਲੇਟ ਪਕਾ ਹੋ ਸਕਦਾ ਹੈਗਾ। ਇਹ ਗੱਲਾਂ ਦਾ ਖਿਆਲ ਰੱਖਣਾ ਹੈਗਾ, ਕਿਉਂਕਿ ਵੀਡੀਓ ਇਹ ਲੋੜ ਤੋਂ ਪਹਿਲਾਂ ਹੀ ਬਣ ਰਹੀ ਹੈ, ਸਮੇਂ ਤੋਂ ਪਹਿਲਾਂ ਹੀ ਬਣ ਰਹੀ ਹੈ। ਕੁਝ ਕਿਸਮਾਂ ਨਿਸਾਰਾ ਲੈ ਰਹੀਆਂ, ਆਲੂ ਵਾਲੇ ਨੇ ਤਾਂ ਆਪਦਾ ਸਿਸਟਮ ਤਿਆਰ ਕਰ ਲਿਆ, ਉਹਨਾਂ ਦੀਆਂ ਕਿਸਮਾਂ ਸ਼ਾਇਦ 20 ਦਿਨਾਂ ਤੱਕ ਵੱਢੀਆਂ ਵੀ ਜਾਣ, ਪਰ ਜਿਹੜੇ ਵੀਰਾਂ ਨੇ jhona ਲੇਟ ਲਾਇਆ ਹੈਗਾ ਉਹਨਾਂ ਦੀਆਂ ਕਿਸਮਾਂ ਨੇ ਹਜੇ ਨਿਸਾਰਾ ਨਹੀਂ ਲਿਆ, ਉਹ ਹਜੇ ਇਸ 'ਤੇ ਵੀਡੀਓ 'ਤੇ ਬੜਾ ਸੋਹਣਾ ਆਪਣਾ ਕੰਮ ਕਰ ਸਕਦੇ ਹੈਗੇ ਆ। ਜੇ ਤੁਸੀਂ ਕਾਹਲੀ ਕਰੋਗੇ, ਗਲਤੀ ਕਰੋਗੇ, ਲਾਲਚ ਕਰੋਗੇ, ਧੱਕਾ ਕਰੋਗੇ ਫਸਲ ਦੇ ਨਾਲ, ਇੱਕ ਅੱਧੀ ਵਾਰ ਤਾਂ ਝਾੜ ਆ ਜਾਂਦਾ ਹੁੰਦਾ, ਬਾਹਲੇ ਵਾਰੀ ਨਹੀਂ ਆਉਂਦਾ ਹੁੰਦਾ। ਕਈ ਵੀਰ ਨਿਸਾਰੇ ਤੋਂ ਬਾਅਦ ਕਾਪਰ ਦੀ ਸਪਰੇਅ, 13-045, ਹੋਰ ਲਟਰਮ ਪਟਰਮ ਸਮਾਨ ਮਾਰਕੀਟ 'ਚ ਇਹਨਾਂ ਦਾ ਇੱਦਾਂ ਦਾ ਸਮਾਨ ਆ ਗਿਆ ਜੀ, ਲੋੜ ਹੀ ਨਹੀਂ ਜੀ ਕਿਸੇ ਚੀਜ਼ ਦੀ, ਆਹ ਕਰ ਲਓ, ਲੋੜ ਹੀ ਨਹੀਂ ਜੀ ਕਿਸੇ ਚੀਜ਼ ਦੀ, 17 ਤੱਤ ਆ ਗਏ ਜੀ। ਤਾਂ ਇੱਦਾਂ ਦੇ ਜਿਹੜੇ ਮਟੀਰੀਅਲ ਹੈਗੇ, ਠੀਕ ਹੈ, ਗਰੋਥ ਪ੍ਰਮੋਟਰ ਤੁਹਾਡੇ ਕਿਸੇ ਹੱਦ ਤੱਕ ਕੰਮ ਆਉਂਦੇ ਹੈਗੇ ਆ ਜਦੋਂ ਤੁਹਾਡੀ ਕ੍ਰੌਪ ਨਹੀਂ ਚੱਲਦੀ, ਤਾਪਮਾਨ ਦੇ ਪ੍ਰਭਾਵ ਥੱਲੇ ਹੁੰਦੀ ਟਿਲਰਿੰਗ ਅਵਸਥਾ 'ਤੇ। ਹੁਣ ਤਾਂ ਆਪਣੀ ਗੋਭਾ ਅਵਸਥਾ, ਰੀਪਰੋਡਕਟਿਵ ਫੇਸ ਚੱਲ ਰਿਹਾ ਹੈ, ਜਨਨ ਅੰਗ ਬਣ ਰਹੇ ਆ ਜਾਂ ਬਣ ਗਏ, ਬਾਹਰ ਆ ਕੇ ਉਹਨਾਂ ਨੇ ਸਾਰਾ ਪੋਲੀਨੇਸ਼ਨ ਕਰਕੇ ਪ੍ਰੋਪਰ ਫਰੂਟ ਬਣਾਉਣਾ, ਝੋਨੇ ਨੇ ਆਪਦਾ ਮੁੰਡਾ ਜੰਮਣਾ ਅੱਗੇ ਜਾ ਕੇ, ਤਾਂ ਉਹ ਚੀਜ਼ਾਂ ਦੇ ਉੱਤੇ ਤੁਹਾਨੂੰ ਗੌਰ ਕਰਨੀ ਪਵੇਗੀ। ਪਹਿਲੀ ਜਿਹੜੀ ਅਵਸਥਾ ਹੈਗੀ ਆ ਗੋਭ ਬਣਨ ਦੀ, ਪੈਨੀਕਲ ਇਨੀਸ਼ੀਏਸ਼ਨ ਕਹਿ ਦਿੰਦੇ ਆ, PI ਹੈ। ਦਿਨਾਂ ਦੋਨਾਂ ਦਾ ਕੋਈ ਹਿਸਾਬ ਨਹੀਂ ਜੀ, ਠੀਕ ਹੈ। ਕੋਈ 150 ਦਿਨ ਦੀ ਕਿਸਮ ਹੈਗੀ ਆ, ਇਹ 30 ਦਿਨ ਦੀ ਪਨੀਰੀ ਲੱਗੀ ਸੀ, ਹੋ ਸਕਦਾ ਵੀ ਇਹ 60 ਦਿਨ 'ਤੇ ਸ਼ੁਰੂ ਕਰ ਲਏ ਇਸ ਅਵਸਥਾ ਨੂੰ, 55 ਦਿਨ 'ਤੇ ਸ਼ੁਰੂ ਕਰ ਲਏ। ਕਈ ਵਾਰੀ ਮੌਸਮ ਦੇ ਵਿੱਚ ਰੁੱਖਤ ਜ਼ਿਆਦਾ ਰਹਿੰਦੀ ਹੈ, ਇਹ ਅਵਸਥਾਵਾਂ ਲੇਟ ਸ਼ੁਰੂ ਹੁੰਦੀਆਂ। ਜਿਹੜੀਆਂ 123, 25 ਦਿਨ ਦੀਆਂ, 130 ਦਿਨ ਦੀਆਂ ਕਿਸਮਾਂ ਹੈਗੀਆਂ, 30 ਦਿਨ ਦੀ ਪਨੀਰੀ ਲੱਗਦੀ ਹੈ, 25-30 ਦਿਨ ਦੀ, ਤਾਂ ਉਹਦੇ ਵਿੱਚ ਇਹ ਅਵਸਥਾ 45, 48 ਦਿਨ 'ਤੇ ਵੀ ਹੋ ਸਕਦੀ ਹੈ। ਦੇਖੋ, ਦਿਨ ਦੋਨਾਂ ਦਾ ਕੋਈ ਹਿਸਾਬ ਨਹੀਂ ਹੈਗਾ, ਤੁਹਾਨੂੰ ਜੱਜ ਕਰਨਾ ਪੈਣਾ ਹੈਗਾ। ਖਿੱਲਰ ਕੇ ਬੂਟਾ ਚੱਲਦਾ ਹੈਗਾ, ਟਿਲਰਿੰਗ ਅਵਸਥਾ ਹੈਗੀ ਆ, ਥੋੜ੍ਹਾ ਜਿਹਾ ਹਾਈਟ ਲੈ ਰਿਹਾ, ਸਟੈਬਲਾਈਜੇਸ਼ਨ ਹੈਗਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਅਵਸਥਾ ਸ਼ੁਰੂ ਹੋਣ ਵਾਲੀ ਹੈ, ਇਹ jhona ਥੋੜ੍ਹਾ ਜਿਹਾ ਰੰਗ ਵੀ ਪੀਲਾਪਣ 'ਚ ਲੈ ਕੇ ਆਉਂਦਾ, ਕੱਦ ਵੀ ਕਰਦਾ ਹੁੰਦਾ। ਉਸ ਤੋਂ ਬਾਅਦ ਪਾਈਪਾਂ ਪੱਤੇ ਸਿੱਧੇ ਖੜ੍ਹੇ ਕਰਦਾ ਹੈਗਾ, ਤਾਂ PI ਅਵਸਥਾ ਜਿਹੜੀ ਹੈਗੀ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੁੰਦੀ ਹੈ 1-1.5 ਇੰਚ ਦੀ, ਫਿਰ ਉਹਦਾ ਸਫ਼ਰ ਸ਼ੁਰੂ ਹੁੰਦਾ। ਝੋਨੇ ਦੇ ਵਿੱਚ ਗੰਢਾਂ, ਇੰਟਰਨੋਡ ਸਪੇਸਿੰਗ ਹੈਗੀ ਆ, ਉਸ ਤੋਂ ਆਖਰੀ ਗੰਢ ਤੋਂ ਬਾਅਦ ਜਿਹੜਾ ਛਿੱਟਾ ਬਣਨਾ ਸ਼ੁਰੂ ਹੁੰਦਾ, ਉਸ ਅਵਸਥਾ ਨੂੰ ਆਪਾਂ PI ਕਹਿੰਦੇ ਹੈਗੇ ਆ। ਇਸ ਅਵਸਥਾ ਤੋਂ ਸਾਰੇ ਪਹਿਲਾਂ ਹੀ ਸੋਕੇ ਸਾਕੇ ਲੱਗ ਜਾਣ, ਗਰੋਥ ਪ੍ਰਮੋਟਰ ਹੋ ਜਾਣ ਤਾਂ ਜ਼ਿਆਦਾ ਵਧੀਆ। ਇਸ ਤੋਂ ਬਾਅਦ ਹੋਣਗੇ ਤਾਂ ਕੱਦ ਵੀ jhona ਜ਼ਿਆਦਾ ਕਰ ਸਕਦਾ, ਫਿਰ ਤੁਹਾਨੂੰ ਸਮੱਸਿਆ ਆ ਸਕਦੀ ਹੈ। ਇਸ ਅਵਸਥਾ ਦੇ ਉੱਤੇ ਖੇਤਾਂ ਦੇ ਅਕੋਰਡਿੰਗ ਤੁਸੀਂ ਖੇਤ ਨੂੰ ਗਿੱਲਾ ਰੱਖਣਾ ਹੈ।
ਤੁਸੀਂ ਖੇਤ ਦੇ ਵਿੱਚ ਛੱਪੜ ਨਹੀਂ ਬਣਾਉਣਾ, ਤੁਸੀਂ ਖੇਤ ਨੂੰ ਸੋਕਾ ਨਹੀਂ ਲਵਾਉਣਾ, ਇਹ ਗੱਲ ਦਾ ਯਾਦ ਰੱਖਣਾ ਹੈਗਾ। ਪਾਣੀ ਲਗਾਤਾਰ ਭਰ ਕੇ ਨਹੀਂ ਰੱਖਣਾ, ਹਵਾ ਲਵਾ ਕੇ ਲਾ ਸਕਦੇ ਹੋ। ਰੇਤਲਾ ਵਾਹਣ ਹੈ, ਜੁੜਵੇਂ ਪਾਣੀ ਲੱਗ ਸਕਦੇ ਆ, ਬਾਹਲਾ ਹੀ ਜ਼ਿਆਦਾ ਪਾਣੀ ਰੁਕਦਾ ਹੈਗਾ ਤਾਂ ਹਵਾ ਲਵਾ ਕੇ ਹੀ ਪਾਣੀ ਲਾਉਣਾ ਚਾਹੀਦਾ। ਬੂਟਿੰਗ ਸਟੇਜ ਆ ਗਈ ਜੀ, ਹੁਣ ਮੁੰਜਰ ਬਣਨੀ ਸ਼ੁਰੂ ਹੋਈ ਸੀ, ਉਹ ਟੱਪ ਗਿਆ ਟਾਈਮ, ਮੁੰਜਰ ਬਣ ਗਈ। ਮੁੰਜਰ ਛੋਟੀ ਬਣੀ ਹੈ ਜਿੰਨੀ ਕੁ ਵੀ, ਉਹਦੇ ਛੋਟੇ ਛੋਟੇ ਦਾਣੇ ਆ, ਛੋਟੇ ਉਹਦੇ ਬਹੁਤ ਸੂਖਮ ਹਿੱਸੇ ਹੈਗੇ ਆ, ਉਹਨਾਂ ਨੇ ਹੁਣ ਵੱਧ ਕੇ ਬਾਹਰ ਨੂੰ ਚੱਲਣਾ ਸ਼ੁਰੂ ਹੋਣਾ। ਪਾਈਪ ਫੁੱਲਣੀ ਜਿਹਨੂੰ ਆਪਾਂ ਕਹਿੰਦੇ ਵੀ ਗੋਹ ਵਿੱਚ ਆ ਗਿਆ jhona, ਆਪਾਂ ਕਹਿੰਦੇ ਗੋਹ ਵਿੱਚ, ਇਸ ਅਵਸਥਾ ਦੇ ਵਿੱਚ ਵਧੀਆ ਪਾਣੀ ਦਿਓ। ਵਧੀਆ ਪਾਣੀ ਦਾ ਇਹ ਨਹੀਂ ਮਤਲਬ ਵੀ ਪਾਣੀ ਖੜ੍ਹਾ ਰੱਖਣਾ, ਪਾਣੀ ਖੜ੍ਹਾ ਨਹੀਂ ਰੱਖਣਾ ਜੀ। ਖੇਤ ਕੰਟੀਨਿਊਸਲੀ ਇੱਕ ਸਮਾਨ ਗਿੱਲ ਚਾਹੀਦੀ ਹੈ ਜੀ। ਇਸ ਅਵਸਥਾ 'ਤੇ ਲੱਗਿਆ ਸੋਕਾ ਮਾੜਾ ਹੈਗਾ, ਇਸ ਅਵਸਥਾ 'ਤੇ ਹੋਈ ਕੋਈ ਨਦੀਨਾਂ ਦੀ ਸਪਰੇਅ ਮਾੜੀ ਹੈਗੀ ਆ, ਇਸ ਅਵਸਥਾ 'ਤੇ ਹੋਇਆ ਕੋਈ NPK spray ਚੰਗਾ ਹੈਗਾ, ਚਾਹੇ ਫਾਸਫੋਰਸ ਦਾ ਚਾਹੇ ਤੁਹਾਡਾ ਬੋਰਨ ਜਿੰਕ ਵਾਲਾ ਕੋਈ 13-045 ਹੈ, ਇਸ ਅਵਸਥਾ 'ਤੇ ਹੋ ਗਿਆ ਵਧੀਆ ਵੀ ਉਹਦੀ ਪਾਈਪ ਦੇ ਵਿੱਚ ਮੁੰਜਰ ਹੈਗੀ ਹੈ। ਪੈਨੀਕਲ ਐਮਰਜੈਂਸੀ ਜਾਂ ਆਪਾਂ ਹੈਡਿੰਗ ਸਟੇਜ ਕਹਿ ਦਿੰਦੇ ਹਾਂ, ਕੋਈ ਕੋਈ ਛਿੱਟਾ ਬਾਹਰ ਆਉਣ ਲੱਗ ਗਿਆ, ਦਰਖਤਾਂ ਦੇ ਨੇੜੇ ਬਾਹਰ ਆਉਂਦਾ ਪਹਿਲਾਂ, ਜਾਂ ਜਿੱਥੇ ਵਿਰਲਾ jhona ਉੱਥੇ ਬਾਹਰ ਆ ਜਾਂਦਾ ਹੈਗਾ ਪਹਿਲਾਂ, ਜਿੱਥੇ ਛੋਟਾ jhona ਉੱਥੇ ਪਹਿਲਾਂ ਬਾਹਰ ਆ ਜਾਂਦਾ ਹੈਗਾ, ਵੱਟਾਂ ਨੇੜੇ ਬਾਹਰ ਆ ਜਾਂਦਾ ਹੈਗਾ, ਨੱਕਿਆਂ ਨੇੜੇ ਥੋੜ੍ਹਾ ਲੇਟ ਆਉਂਦਾ ਕਿਉਂਕਿ ਉੱਥੇ ਝੋਨੇ ਨੂੰ ਵੈਸੇ ਹੀ ਗਰੋਥ ਕਰਨ ਦਾ ਸਮਾਂ ਜ਼ਿਆਦਾ ਮਿਲਿਆ ਹੁੰਦਾ। ਇੱਥੇ ਵੀ ਤੁਸੀਂ ਪਾਣੀ ਚੰਗਾ ਦੇਣਾ ਹੈਗਾ। ਈਵਨ ਕਿ ਤੁਸੀਂ ਜਦੋਂ ਛੁੱਟੇ ਬਾਹਰ ਹੀ ਆਉਣ ਲੱਗ ਗਏ ਤਾਂ ਤੁਸੀਂ ਖੇਤ ਦੇ ਵਿੱਚ ਸ਼ਾਇਦ ਪਾਣੀ ਖੜ੍ਹਾ ਵੀ ਕਰਕੇ ਰੱਖ ਸਕਦੇ, ਠੀਕ ਹੈ। ਇੱਕ ਦੋ ਦਿਨ ਪਾਣੀ ਖੜ੍ਹ ਜੇ, ਹਵਾ ਲਵਾ ਦਿਓ, ਪਾਣੀ ਲਵਾ ਦਿਓ, ਕਿਉਂਕਿ ਜਿਹੜੀਆਂ ਇਹ ਅਵਸਥਾਵਾਂ ਹੈਗੀਆਂ ਇਹ ਸਾਰੀਆਂ ਬਰਾਬਰ ਹੀ ਚੱਲਦੀਆਂ। ਬਰਾਬਰ ਦਾ ਮਤਲਬ ਵੀ ਆਪਾਂ ਇੱਕ ਅਵਸਥਾ ਨੂੰ ਧਿਆਨ 'ਚ ਨਹੀਂ ਰੱਖਣਾ ਹੈਗਾ, ਆਪਾਂ ਨੂੰ ਇਹ ਦੇਖਣਾ ਵੀ ਇਹ ਸ਼ੁਰੂ ਹੋ ਗਈ, ਹੁਣ ਆਪਾਂ ਉਹਦੇ ਸਾਰੇ ਜਿਹੜੇ ਬਣਦੇ ਫਾਇਦੇਮੰਦ ਰੂਲ ਆ ਉਹ ਆਪਾਂ ਨੇ ਲਾਗੂ ਕਰਨੇ ਹੈਗੇ ਆ। ਜੇ ਆਪਾਂ ਉਹਦੇ ਰੂਲ ਨਾ ਲਾਗੂ ਕੀਤੇ ਹੈਗੇ, ਆਪਣੇ ਖੇਤ ਦੇ ਵਿੱਚ ਸੋਕਾ ਲਵਾਤਾ ਫਿਰ ਵੀ ਨੁਕਸਾਨ ਆ। ਜੇ ਆਪਾਂ ਨੂੰ ਪਾਣੀ ਭਰਨ ਦੀ ਲੋੜ ਨਹੀਂ ਸੀਗੀ ਅਤੇ ਪਾਣੀ ਆਪਾਂ ਨਜਾਇਜ਼ ਭਰਤਾ, ਫਿਰ ਹੋ ਸਕਦਾ ਵੀ ਉਹਦੇ 'ਚ ਤੇਲਿਆਂ ਦਾ ਹਮਲਾ ਹੋਵੇ। ਕੋਸ਼ਿਸ਼ ਕਰੋ, ਮੇਰੀ ਬੇਨਤੀ ਹੈ, ਵਾਰ-ਵਾਰ ਬੇਨਤੀ ਹੈ ਕਿ ਝੋਨੇ ਦਾ ਨਿਸਾਰਾ ਸ਼ੁਰੂ ਹੋਣ ਤੋਂ ਪਹਿਲਾਂ, ਮੁੰਜਰ ਬਾਹਰ ਆਉਣ ਤੋਂ ਪਹਿਲਾਂ, ਇਹ ਜਿਹੜੀ ਹੈਡਿੰਗ ਸਟੇਜ ਆ, ਸਿੱਧਾ ਐ ਸਿਰ ਕੱਢਦਾ jhona ਮੁੰਜਰ, ਉਸ ਤੋਂ ਪਹਿਲਾਂ ਪਹਿਲਾਂ ਹੀ ਤੁਹਾਡੀਆਂ ਸਪਰੇਅ ਨਿਬੜ ਜਾਣ। ਜੇ ਕਿਤੇ ਖੁਦਾ ਨਾ ਖਾਸਤਾ ਕਿਸੇ ਵੀਰ ਨੂੰ ਕੋਈ ਤੇਲੇ ਦੀ, ਕੋਈ ਸੁੰਡੀ ਦੀ, ਕੋਈ ਬਾਸਮਤੀ ਆ ਉਹਦੇ 'ਚ ਫੰਗਸ ਦੀ ਸਮੱਸਿਆ ਆਉਂਦੀ ਹੈਗੀ ਆ, ਤਾਂ ਸਪਰੇਅ ਸ਼ਾਮ ਸਮੇਂ ਕਰੋ ਅਤੇ ਖੇਤ ਦੇ ਵਿੱਚ ਉਸ ਸਮੇਂ ਪਾਣੀ ਨਾ ਹੋਵੇ ਤਾਂ ਕਰੋ। ਇਹ ਬਹੁਤ ਸਿੱਧੀ ਸਪਰੇਅ ਕਿਸੇ ਵੀ ਛਿੱਟੇ 'ਤੇ ਵੱਜਣ ਨਾ ਦਿਓ, ਕਿਉਂਕਿ ਉਹ ਜਿਹੜਾ ਕੋਈ ਵੈਸੇ ਨੁਕਸਾਨ ਹੋਣਾ ਉਹ ਵੱਖਰੀ ਗੱਲ, ਤੁਸੀਂ ਨੁਕਸਾਨ ਕਰ ਰਹੇ ਹੋ ਉਹਦੀ ਭਰਪਾਈ ਨਹੀਂ ਹੋਣੀ। ਉਸ ਤੋਂ ਬਾਅਦ ਫਲਾਵਰਿੰਗ ਅਵਸਥਾ ਆਉਣੀ ਹੈ, ਛਿੱਟਾ ਬਾਹਰ ਨਿਕਲ ਗਿਆ, ਉੱਪਰ ਤੋਂ ਲੈ ਕੇ ਥੱਲੇ ਤੱਕ ਫਲਾਵਰ ਚੱਲਣਾ। ਫਲਾਵਰ ਦੀ ਅਵਸਥਾ ਕੀ ਹੈ? ਮੌਸਮ ਸਾਫ਼ ਹੋਇਆ, ਲਗਭਗ 5 ਤੋਂ 8 ਦਿਨ ਤੱਕ ਦਾ ਟਾਈਮ ਚੱਲਣਾ ਹੈਗਾ ਇੱਕ ਛਿੱਟੇ ਦੇ ਉੱਪਰ। ਜਿਵੇਂ ਜਿਵੇਂ ਫੁੱਲ ਆਉਣੇ ਹੈਗੇ ਉਵੇਂ ਉਵੇਂ ਉਹਦੇ ਵਿੱਚ ਬਰਾਊਨ ਫੁੱਲ ਹੋ ਕੇ ਗਿਰ ਜਾਣਾ ਅਤੇ ਉਹ ਛਿੱਟੇ ਦੇ ਵਿੱਚ ਜਿਹੜਾ ਦਾਣਾ ਹੈਗਾ ਉਹ ਦਾਣਾ ਪੂਰਨ ਤੌਰ 'ਤੇ ਭਰਨਾ ਸ਼ੁਰੂ ਹੋ ਜਾਣਾ ਹੈਗਾ, ਦੁੱਧ ਅਵਸਥਾ ਸ਼ੁਰੂ ਹੋ ਜਾਣੀ ਹੈ, ਦਾਣਿਆਂ ਦੇ ਵਿੱਚ ਭਾਰ ਆਉਣਾ ਸ਼ੁਰੂ ਹੋ ਜਾਣਾ। ਪਾਣੀ ਪੂਰਾ ਵਧੀਆ ਦੇਣਾ। ਛਿੱਟਾ ਬਾਹਰ ਆ ਗਿਆ, ਛਿੱਟੇ ਦੇ ਵਿੱਚ ਫੁੱਲ ਆ ਗਏ, ਮੁੰਜਰ ਦੇ ਵਿੱਚ ਕਹਿ ਰਹੇ ਹਾਂ, ਮੁੰਜਰ ਦੇ ਵਿੱਚ ਦੋਧਾ ਪੈਣ ਲੱਗ ਗਿਆ ਉੱਪਰਲੇ ਦਾਣਿਆਂ ਦੇ ਵਿੱਚ, ਤਾਂ ਪਾਣੀ ਵਧੀਆ ਹੀ ਦੇਣਾ। ਪਾਣੀ ਤੁਸੀਂ ਖੜ੍ਹਾ ਵੀ ਕਰ ਸਕਦੇ ਹੋ, ਪਾਣੀ 5 ਸੈਂਟੀਮੀਟਰ ਭਾਵ 1.5-2 ਇੰਚ ਤੱਕ ਪਾਣੀ ਰੱਖ ਸਕਦੇ ਹੋ। ਇਹ ਤਾਂ ਹੀ ਰੱਖਿਆ ਜਾਊ ਜੇ ਖੇਤ ਤੁਹਾਡਾ ਜ਼ੀਰੋ ਲੈਵਲ ਹੈਗਾ, ਇੱਕ ਪਾਸੇ 2 ਇੰਚ ਪਾਣੀ ਖੜ੍ਹਦਾ, ਇੱਕ ਪਾਸੇ ਖੜ੍ਹਦਾ ਨਹੀਂ, ਤਾਂ ਫਿਰ ਇਸ ਤਰ੍ਹਾਂ ਦੇ ਖੇਤ ਦੇ ਵਿੱਚ ਕਈ ਵਾਰੀ ਛਿੱਟੇ ਖਾਲੀ, ਛਿੱਟਿਆਂ ਦੇ ਵਿੱਚ ਫੋਕ ਜਾਂ ਤੁਹਾਡੀਆਂ ਮੁੰਜਰਾਂ ਦੇ ਵਿੱਚ ਬਦਰੰਗ ਦਾਣੇ ਜਾਂ ਦਾਣਿਆਂ ਦੀ ਗਿਣਤੀ ਵੀ ਕਈ ਵਾਰ ਘੱਟ ਹੋ ਸਕਦੀ ਹੈਗੀ ਹੈ। ਦੁੱਧ ਅਵਸਥਾ ਆ ਗਈ, ਦਾਣੇ ਹਰੇ ਹੋਣਗੇ ਜੀ, ਵਿੱਚ ਪਾਣੀ ਹੋਵੇਗਾ ਜਾਂ ਥੋੜ੍ਹਾ ਜਿਹਾ ਦੁਧੀਆ ਰੰਗ ਦਾ ਕੋਈ ਮਟੀਰੀਅਲ ਹੋਵੇਗਾ। ਪਾਣੀ ਵਧੀਆ ਹੀ ਦੇਣਾ ਆਪਾਂ ਉਸ ਅਵਸਥਾ 'ਤੇ। ਵਰਖਾ ਹੋ ਜੇ ਤਾਂ ਬਹੁਤ ਹੀ ਵਧੀਆ, ਵਰਖਾ ਨਾ ਹੋਵੇ ਤਾਂ ਵੀ ਦੇਣਾ ਹੈਗਾ। ਹਾਂ, ਡਰਨਾ ਨਹੀਂ ਹੈਗਾ। ਕਈ ਵੀਰ ਕਹਿ ਦਿੰਦੇ ਆ ਅਸੀਂ ਸਪਰੇਅ ਕਰਤੀ ਜੀ, ਵਰਖਾ ਪੈ ਗਈ। ਤੁਸੀਂ ਸਪਰੇਅ ਸਹੀ ਸਮੇਂ 'ਤੇ ਕਰਨੀ ਸੀਗੀ। ਹੁਣ ਜਿਹੜਾ jhona ਦੁੱਧ ਅਵਸਥਾ 'ਚ ਚੱਲ ਰਿਹਾ ਹੈਗਾ, ਇੱਥੇ ਤੁਸੀਂ ਕੋਈ ਵੀ ਸਪਰੇਅ ਨਾ ਕਰਨ ਦੀ ਤਰਜੀਹ ਦਿਆ ਕਰੋ, ਠੀਕ ਹੈ। ਉਸ ਤੋਂ ਬਾਅਦ ਸੌਫਟ ਡਫ ਸਟੇਜ ਆਉਣੀ ਹੈ, ਭਾਵ ਕਿ ਮੁੰਜਰਾਂ ਬਾਹਰ ਵੀ ਨਿਕਲੀ ਜਾਂਦੀਆਂ ਹੈਗੀਆਂ, ਮੁੰਜਰਾਂ ਦੇ ਵਿੱਚ ਲਟਕ ਵੀ ਹੋ ਗਈ ਸ਼ੁਰੂ, ਮੁੰਜਰਾਂ ਦੇ ਵਿੱਚ ਹਰੇ ਦਾਣੇ ਆ, ਉਹਨਾਂ ਦੇ ਵਿੱਚ ਦੋਦਾ ਵੀ ਹੈਗਾ, ਮੁੰਜਰ ਦੇ ਥੱਲੜੇ ਹਿੱਸੇ ਦੇ ਵਿੱਚ ਹਜੇ ਫੁੱਲ ਵੀ ਖਿਲੀ ਜਾਂਦੇ ਆ, ਠੀਕ ਆ। ਜ਼ਿਆਦਾ ਹਵਾਵਾਂ ਚੱਲਦੀਆਂ, ਤੂਫਾਨ ਚੱਲਦਾ, ਮੀਂਹ ਚੱਲਦਾ, ਤਾਂ ਨੁਕਸਾਨ ਹੋ ਸਕਦਾ ਹੈਗਾ ਫਸਲ ਦਾ। ਪਰ ਇਹ ਨਹੀਂ ਹੁੰਦਾ ਹੈਗਾ ਵੀ ਸਾਰਾ ਖੇਤ ਹੀ ਖਾਲੀ ਹੋ ਜਾਏਗਾ। ਜਿਹੜਾ ਜ਼ਿਆਦਾ ਝੋਨੇ ਦਾ ਨੁਕਸਾਨ ਕਰਦਾ ਹੈਗਾ ਫੁੱਲਾਂ ਦੀ ਅਵਸਥਾ 'ਤੇ, ਉਹ ਟੈਂਪਰੇਚਰ ਆ। ਅਗਰ ਬਹੁਤ ਹੀ ਖੁਸ਼ਕ ਅਤੇ ਗਰਮ ਟੈਂਪਰੇਚਰ ਰਹਿੰਦਾ ਹੈਗਾ ਤਾਂ ਫਿਰ ਉਹ ਫੁੱਲ ਨੇ ਕੁਝ ਸਮਾਂ ਹੀ ਖੁੱਲ੍ਹਣਾ ਹੁੰਦਾ ਅਤੇ ਬੰਦ ਹੋਣਾ ਹੁੰਦਾ, ਉਹ ਉਹਦਾ ਸਮਾਂ ਵਿਅਰਥ ਹੋ ਜਾਂਦਾ, ਉਹ ਦੁਬਾਰੇ ਨਹੀਂ ਬਣਦਾ ਹੈਗਾ। ਅਗਰ ਬਰਸਾਤ ਤਾਂ jhona ਸੈਂਸ ਕਰਦਾ ਸਵੇਰੇ ਕਿ ਹੁਣ ਤਰੇਲੀ ਪਈ ਆ, ਹੁਣ ਸੂਰਜ ਚੜ੍ਹਨ ਲੱਗਿਆ ਹੈਗਾ, 10 ਕੁ ਵਜੇ ਸਹੀ ਸਮਾਂ ਹੋਊਗਾ, ਮੈਂ ਫੁੱਲ ਫੁਲਾ ਕੇ ਉਹਨੂੰ ਬੰਦ ਕਰਕੇ ਅਗਲਾ ਆਪਣਾ ਕੰਮ ਚਲਾ ਦਾਂਗਾ। ਤਾਂ ਇਹ ਵੀ ਫਸਲ ਬਹੁਤ, ਇਹ ਵੀ DNA RNA base ਹੈਗਾ ਸਿਸਟਮ ਇਹਨਾਂ ਦਾ। ਤਾਂ ਆਪਾਂ ਨੂੰ ਇਸ 'ਤੇ ਇੰਨਾ ਜ਼ਿਆਦਾ ਵੀ ਆਪਾਂ ਮੈਨੂਪੂਲੇਸ਼ਨ ਨਹੀਂ ਕਰ ਸਕਦੇ ਕਿ ਕੁਦਰਤੀ ਸਿਸਟਮ ਦੇ ਤੌਰ 'ਤੇ ਆਪਾਂ ਜੀ ਰਹੇ ਹਾਂ, ਇਹ ਵੀ ਜੀ ਰਹੇ ਹੈਗੇ ਆ। ਜਿਹੜੀ ਸੌਫਟ ਅਪ ਸਟੇਜ ਆ, ਪਾਣੀ ਦੇ ਸਕਦੇ ਹੋ। ਜਿਹੜੇ ਖੇਤ ਰੇਤਲੇ ਹੈਗੇ ਆ, ਜਿਨ੍ਹਾਂ ਦੇ ਵਿੱਚ ਬਿਲਕੁਲ ਪਾਣੀ ਨਹੀਂ ਖੜ੍ਹਦਾ ਹੈਗਾ, ਜਾਂ ਸਿੱਧੀ ਬਿਜਾਈ ਦੇ ਖੇਤ ਹੈਗੇ ਆ, ਜਾਂ ਬਿਨਾਂ ਕੱਦੂ ਕਰੇ ਲੱਗੇ ਹੈਗੇ ਆ, ਉਹਨਾਂ ਦੇ ਵਿੱਚ ਪਾਣੀ ਖੜ੍ਹਨ ਦੀ ਸਮੱਸਿਆ ਆਉਂਦੀ ਆ। ਉਹ ਕਈ ਵਾਰੀ ਉੱਥੇ ਪਾਣੀ ਨਹੀਂ ਖੜ੍ਹਦਾ, ਆਪਾਂ ਪਾਣੀ ਨਾ ਖਿਲਾਰੋ, ਕੋਈ ਸਮੱਸਿਆ ਨਹੀਂ ਹੈਗੀ, ਤਾਂ ਵੀ ਉੱਥੇ ਵਧੀਆ ਕੰਮ ਚੱਲ ਜੂਗਾ, ਕਿਉਂਕਿ ਉੱਥੇ ਰੂਟ ਡਿਵੈਲਪਮੈਂਟ ਜ਼ਿਆਦਾ ਹੋਇਆ ਹੁੰਦਾ। ਜਿੱਥੇ ਪਾਣੀ ਖੜ੍ਹਦਾ ਹੀ ਨਹੀਂ, ਤੁਸੀਂ ਪਾਣੀ ਲਾਇਆ 4 ਘੰਟਿਆਂ ਬਾਅਦ ਪਾਣੀ ਖਤਮ ਹੈ, ਪਰ ਅਸਲ ਦੇ ਵਿੱਚ ਉਹ ਖਤਮ ਆ ਅਤੇ ਉਹਦੀਆਂ ਜੜ੍ਹਾਂ ਦੇ ਆਸੇ ਪਾਸੇ ਸਿੱਲ ਤਾਂ ਹੈਵੀ ਮੋਇਸਚਰ ਤਾਂ ਹੈਗਾ ਹੀ ਆ ਨਾ। ਜਿੱਥੇ ਝੋਨੇ ਦੇ ਵਿੱਚ ਪਾਣੀ ਜ਼ਿਆਦਾ ਖੜ੍ਹਦਾ ਹੈਗਾ, ਡਾਕਰ ਜ਼ਮੀਨਾਂ ਹੈਗੀਆਂ, ਕੜਾ ਬਣਿਆ ਹੋਇਆ ਹੈਗਾ, ਤਾਂ ਉੱਥੇ ਸਮੱਸਿਆ ਇਹ ਆਉਂਦੀ ਹੈਗੀ ਆ ਕਿ ਉੱਥੇ ਜੜ੍ਹਾਂ ਦੀ ਡਿਵੈਲਪਮੈਂਟ ਹੀ ਓਨੀ ਹੋਈ ਨਹੀਂ ਹੁੰਦੀ। ਅਤੇ ਜੇਕਰ ਜੜ੍ਹਾਂ ਦੀ ਡਿਵੈਲਪਮੈਂਟ ਨਹੀਂ ਹੈਗੀ ਅਤੇ ਝੋਨੇ ਨੂੰ ਪਾਣੀ ਵੀ ਨਾ ਮਿਲਿਆ ਤਾਂ ਮਿੱਟੀ ਹਾਰਡ ਆ, ਤਾਂ ਉਹ ਜੜ੍ਹਾਂ ਭੋਜਨ ਨਹੀਂ ਲੱਭ ਪਾਉਣਗੀਆਂ, ਤਾਂ ਉੱਪਰਲੇ ਪਾਸੇ ਪ੍ਰੈਸ਼ਰ ਦੇ ਨਾਲ ਜਿਹੜੇ ਛਿੱਟੇ ਉਹ ਬਾਹਰ ਨਹੀਂ ਆਉਣਗੇ। ਉਦੋਂ ਬਾਅਦ ਹਾਰਡ ਆਫ ਸਟੇਜ ਹੈਗੀ ਆ।
ਮਤਲਬ ਦਾਣਾ ਸਖਤ ਹੋਣਾ ਸ਼ੁਰੂ ਹੋਊਗਾ, ਮੁੰਜਰ ਲਟਕੀ ਆ, ਪਹਿਲਾਂ ਥੱਲੜੇ ਦਾਣੇ ਭੂਰੇ ਹੋਣਗੇ, ਬਰਾਊਨ ਹੋਣਗੇ, ਸੁਨਹਿਰੀ ਹੋਣਗੇ, ਉਸ ਤੋਂ ਬਾਅਦ ਫਿਰ ਅਗਲੇ ਹੋਣਗੇ। ਇਹ ਸਾਰੀਆਂ ਅਵਸਥਾਵਾਂ ਲਗਭਗ 14 ਦਿਨਾਂ ਦੇ ਵਿੱਚ ਹੁੰਦੀਆਂ, ਨਿਸਾਰਾ 7 ਦਿਨਾਂ ਦੇ ਵਿੱਚ ਹੁੰਦਾ, ਫੁੱਲਾਂ ਦੀ ਅਵਸਥਾ ਵੀ 7 ਦਿਨਾਂ ਦੇ ਵਿੱਚ ਹੁੰਦੀ ਹੈ। ਸਾਰੀਆਂ ਅਵਸਥਾਵਾਂ ਨੂੰ 28 ਦਿਨ ਦਾ ਟਾਈਮ ਲੱਗਦਾ ਅਤੇ ਹੋ ਸਕਦਾ ਹੈ ਕਿ ਮੁੰਜਰ ਬੰਨ ਤੋਂ ਬਾਹਰ ਆਉਣ ਤੱਕ ਵੀ 15 ਦਿਨ ਦਾ ਸਮਾਂ ਲੱਗੇ। ਸਾਰੀਆਂ ਲੰਬੀਆਂ ਕਿਸਮ ਦੀਆਂ ਕਿਸਮਾਂ ਵਿੱਚ ਇਹ 35 ਦਿਨ ਦਾ ਸਮਾਂ ਵੀ ਹੋ ਸਕਦਾ ਹੈ, 40 ਦਿਨ ਦਾ ਸਮਾਂ ਵੀ ਟੋਟਲ ਹੋ ਸਕਦਾ। ਮੈਂ ਤੁਹਾਨੂੰ 8 ਅਵਸਥਾਵਾਂ ਦੇ ਗੱਲ ਕੀਤੀ ਹੈ: PI stage, booting ਅਤੇ heading, flowering, milking, soft off stage, hard off stage ਅਤੇ ਉਸ ਤੋਂ ਬਾਅਦ ਫਿਰ ਵਾਢੀ। ਜਿਹੜੀ ਹਾਰਡ ਆਫ ਸਟੇਜ ਆ, ਇੱਕ ਸਾਰ ਝੋਨੇ ਦੇ ਵਿੱਚ ਪੱਤਿਆਂ ਦੇ ਵਿੱਚ ਪੀਲਾਪਣ ਆਉਣ ਲੱਗ ਗਿਆ, ਨੁੱਕਰ ਸ਼ਾਇਦ ਮੱਚਣ ਵੀ ਲੱਗ ਗਈ, ਸ਼ਾਇਦ ਇਕੱਠੀ ਹੋਣ ਲੱਗ ਗਈ, ਉਹਦੇ ਵਿੱਚ ਉੱਠ ਰੰਗਾ ਰੰਗ ਕੈਮਲ ਟੈਨ ਕਲਰ ਆਉਣ ਲੱਗ ਗਿਆ। ਜਿਹੜੀਆਂ ਬੱਲੀਆਂ ਹੈਗੀਆਂ ਉਹਨਾਂ ਦੇ ਵਿੱਚ ਝੁਕਾਅ ਪੂਰਨ ਹੋ ਗਿਆ, ਉਹਨਾਂ ਦੇ ਵਿੱਚ ਦਾਣਿਆਂ ਦੇ ਵਿੱਚ ਸਾਰਿਆਂ 'ਚ ਸੁਨਹਿਰੀਪਣ ਆਉਣ ਲੱਗ ਗਿਆ। ਦਾਣਾ ਤੋੜ ਕੇ ਦੇਖਦੇ ਉਹਦੇ ਵਿੱਚੋਂ ਗਿਰੀ ਨਿਕਲਦੀ ਆ ਅਤੇ ਮੋਇਸਚਰ ਹੈ ਉਹਦੇ ਵਿੱਚ। ਹੁਣ ਆਪਾਂ ਫਸਲ ਨੂੰ ਡਰਾਈ ਕਰਨਾ, ਫਸਲ ਦਾ ਜਿਹੜਾ ਬੂਟਾ ਹੈਗਾ ਉਹਨੇ ਮਰਨਾ ਹੈਗਾ। ਜੇ ਤੁਸੀਂ ਭਾਰੇ ਪਾਣੀ ਲਾਓਗੇ ਫਸਲ ਇੱਕ ਸਾਰ ਪਕਾ ਨਹੀਂ ਲੈਣਾ, ਮੰਡੀ ਵੱਢ ਕੇ ਲੈ ਕੇ ਜਾਓਗੇ ਮੋਇਸਚਰ 25, 30, 35 ਆ ਸਕਦਾ ਹੈਗਾ। ਇਸ ਅਵਸਥਾ 'ਤੇ ਕਈ ਵਾਰੀ ਵਰਖਾ ਭਾਰੀ ਪੈ ਜੇ ਫਿਰ ਦਿੱਕਤ ਆਉਂਦੀ ਹੈ। ਕਈ ਵੀਰ ਪੁੱਛਦੇ ਹੈਗੇ ਕਿੰਨੇ ਦਿਨ ਪਾਣੀ ਪਹਿਲਾਂ ਬੰਦ ਕਰੀਏ ਜੀ? ਇਹ ਤੁਹਾਡਾ ਖੇਤ ਦੱਸੇਗਾ, ਤੁਹਾਡਾ ਤਜਰਬਾ ਦੱਸੇਗਾ, ਤੁਹਾਡੇ ਖੇਤ ਦੀ ਹਿਸਟਰੀ ਇਤਿਹਾਸ ਦੱਸੇਗਾ। ਜੇਕਰ ਹੁਣ ਕਿਸੇ ਕੋਈ ਰੇਤਲੇ ਖੇਤ ਵਾਲਾ ਫਾਰਮਰ ਹੈਗਾ ਉਹ 10 ਦਿਨ ਪਹਿਲਾਂ ਪਾਣੀ ਬੰਦ ਕਰ ਸਕਦਾ। ਬਹੁਤ ਹੀ ਜ਼ਿਆਦਾ ਡਾਕਰ ਖੇਤ ਹੈਗੇ ਆ ਜਿਨ੍ਹਾਂ ਦੇ ਪਾਣੀ ਧਰਤੀ ਦਾ ਨੇੜਲਾ ਹੈਗਾ, ਉਹ 25 ਦਿਨ ਪਹਿਲਾਂ ਵੀ ਬੰਦ ਕਰ ਦਿੰਦੇ ਹੈਗੇ ਆ, ਕਈ ਵਾਰ ਮਹੀਨਾ ਪਹਿਲਾਂ ਵੀ ਬੰਦ ਕਰ ਦਿੰਦੇ ਆ। ਉਹਨਾਂ ਦੇ ਖੇਤ 'ਚ ਫਿਰ ਵਾਢੀ ਪ੍ਰੋਪਰ ਤੌਰ 'ਤੇ ਸਹੀ ਟਾਈਮ 'ਤੇ ਨਹੀਂ ਹੁੰਦੀ। ਹਾਂ, ਜੇ ਕੋਈ ਕਿਸਮ 135 ਦਿਨ ਦੀ ਆ ਤਾਂ ਉਹ ਵੱਧ ਤੋਂ ਵੱਧ 140 ਦਿਨ ਤੁਹਾਡੇ ਖੇਤ 'ਚ ਖੜ੍ਹ ਸਕਦੀ ਆ, ਠੀਕ ਹੈ, 142 ਦਿਨ ਖੜ੍ਹ ਜੂ, ਇਸ ਤੋਂ ਵੱਧ ਨਹੀਂ, ਜੇ ਸਹੀ ਅਵਸਥਾਵਾਂ 'ਤੇ ਸਹੀ ਕੰਮ ਹੋਏ ਹੈਗੇ ਆ। ਤਾਂ ਜਦੋਂ ਸਾਰੇ ਦਾਣੇ ਜਿਹੜੇ ਹੈਗੇ ਸੁਨਹਿਰੇ ਹੋ ਜਾਣ, ਉਹਨਾਂ ਦੇ ਵਿੱਚ ਗਿਰੀ ਬਣ ਜੇ, ਦੁੱਧ ਨਾ ਹੋਵੇ, ਪਾਣੀ ਬੰਦ ਕਰ ਦਿਓ ਜੀ, ਇੱਕ ਸਾਰ jhona ਪੱਕੇਗਾ। ਤੁਸੀਂ ਮੈਂ ਵਾਰ-ਵਾਰ ਕਹਿਣਾ ਹੁੰਦਾ ਕਿ ਜੇ ਲੰਬੇ ਸਮੇਂ ਦੀਆਂ ਕਿਸਮਾਂ ਤਾਂ 40-42 ਦਿਨਾਂ ਤੱਕ ਜਿੰਨਾ ਬੂਟਾ ਬਣ ਗਿਆ ਠੀਕ ਹੈ, ਉਸ ਤੋਂ ਬਾਅਦ ਖੁਰਾਕਾਂ ਬੰਦ ਕਰੋ, ਠੀਕ ਹੈ। ਜੇ ਤੁਸੀਂ ਘੱਟ ਸਮੇਂ ਦੀ ਕਿਸਮ ਲਾਈ ਹੋਈ ਹੈ ਤਾਂ 35 ਦਿਨ ਤੱਕ ਜਿੰਨਾ ਬੂਟਾ ਬਣ ਗਿਆ ਠੀਕ ਹੈ। ਜੇ ਤੁਸੀਂ ਇਸ ਤੋਂ ਵੱਧ ਵੀ ਕਈ ਵਾਰੀ ਯੂਰੀਆ, ਕਈ ਵਾਰ ਵੀਰ ਮੈਂ ਦੇਖਦਾ ਹੈਗਾ ਮੇਲਿਆਂ ਦੇ ਵਿੱਚ ਮਿਲਦੇ ਹੈਗੇ ਅਤੇ ਵੀਰ ਕਹਿੰਦੇ ਅਸੀਂ 5 ਗੱਟੇ ਯੂਰੀਆ ਪਾਏ, 4 ਗੱਟੇ ਯੂਰੀਆ ਪਾਏ, ਤਾਂ ਉਹ ਲੇਟ ਟਾਈਮ ਤੱਕ ਯੂਰੀਆ ਜਿਹੜਾ ਗਿਆ ਹੈਗਾ ਉਹਨਾਂ ਨੇ ਫਿਰ ਲੋੜ ਤੋਂ ਵੱਧ ਟਿੱਲਰ ਬਣਾਏ ਆ, ਤਾਂ ਉਹ ਲੇਟ ਹੀ ਨਿਸਾਰਾ ਲੈਣਗੇ, ਲੇਟ ਹੀ ਪਕਾ ਲੈਣਗੇ, ਫਿਰ ਉਹ ਲੇਟ ਹੀ ਖੁਰਾਕ ਮੰਗੀ ਜਾਣਗੇ, ਤਾਂ ਉਹਨਾਂ ਦੇ ਵਿੱਚ ਫਿਰ ਸਮੱਸਿਆ ਰਹਿੰਦੀ ਆ। ਹਾਂ, ਜੇ ਤੁਸੀਂ ਦੁੱਧ ਅਵਸਥਾ 'ਤੇ ਜਾਂ ਛਿੱਟੇ ਬਾਹਰ ਨਿਕਲਦੀ ਹੈਡਿੰਗ ਅਵਸਥਾ 'ਤੇ ਪਾਣੀ ਬਾਹਲੇ ਨਜਾਇਜ਼ ਭਰਮੇ ਲਾ ਤੇ, ਠੀਕ ਹੈ, 5 ਸੈਂਟੀਮੀਟਰ ਤੋਂ ਵੀ ਵੱਧ ਪਾਣੀ ਭਰ ਕੇ ਰੱਖਿਆ, ਹਵਾ ਵੀ ਨਾ ਲਵਾਈ ਹੈਗੀ ਅਤੇ ਤੁਹਾਡਾ ਲੈਵਲ ਸਹੀ ਨਹੀਂ ਹੈਗਾ, ਤਾਂ ਫਿਰ ਤੁਹਾਡੇ ਤੇਲੇ ਦੀ ਜਿਹੜੀ ਹੈਗੀ ਆ ਉਹ ਸ਼ੰਕਾ ਬਣੀ ਰਹਿੰਦੀ ਆ। ਆਪਣੇ ਖੇਤ ਨੂੰ ਓਬਜ਼ਰਵ ਕਰਦੇ ਰਹੋ, ਬੀਜ ਵਾਲਾ ਖੇਤ ਫਾਈਨਲ ਕਰ ਲਓ, ਉਹਦੇ ਵਿੱਚੋਂ ਗੈਰ ਬੂਟੇ ਕੱਢ ਦਿਓ ਅਤੇ ਆਪਣਾ ਬੀਜ ਖੁਦ ਝਾੜ ਕੇ ਰੱਖੋ। ਪਰਮਲ ਅਤੇ ਬਾਸਮਤੀ ਦਾ ਬੀਜ ਤੁਸੀਂ ਰੱਖ ਸਕਦੇ ਹੋ, ਹਾਈਬ੍ਰਿਡ ਦਾ ਬੀਜ ਤੁਸੀਂ ਨਹੀਂ ਰੱਖ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਤੁਹਾਨੂੰ ਜਾਣਕਾਰੀ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਦਿੰਦੇ ਰਹਾਂਗੇ। ਕੋਸ਼ਿਸ਼ ਕਰਿਆ ਕਰੋ ਤੁਸੀਂ ਸ਼ੇਅਰ ਕਰ ਲਓ, ਬੋਲ ਕੇ ਦੱਸ ਕੇ ਆਪਣੇ ਯਾਰ ਦੋਸਤਾਂ ਦੇ ਨਾਲ, ਜਾਂ ਵੀਡੀਓ ਦਾ ਲਿੰਕ ਸ਼ੇਅਰ ਕਰ ਸਕਦੇ ਹੋ। ਬਹੁਤ ਧੰਨਵਾਦ, thank you.